ਭਾਬੀ, ਤੁਸੀਂ ਆ ਗਏ, ਮਾਤਾ ਦੇ ਪੈਰੀ ਹੱਥ ਤਾਂ ਲਾਉਣ।
ਹੋ ਹੋ, ਲੋਕੀ ਤਾਂ ਚੰਨ ਨੂੰ ਛੂਹ ਹਟੇ ਤੇ ਤੁਸੀਂ ਹਲੇ ਪੈਰਾਂ ਨੂੰ ਛੂਹੀ ਜਾਂਦੇ ਹੋ।
ਹੋਰ ਕੀ ਕਰੀਏ ਫਿਰ?
ਪ੍ਰੀਤ, ਐ ਨਹੀਂ ਬੋਲਦੇ ਹੁੰਦੇ।
ਇਹਨਾਂ ਦਾ ਬਾਥਰੂਮ ਇੰਨਾ ਗੰਦਾ ਸੀਗਾ, ਚੱਜ ਨਾਲ ਨਹਾਤਾ ਵੀ ਨਹੀਂ ਗਿਆ ਮੇਰੇ ਤੋਂ ਤਾਂ। ਫੋਕਾ ਪਾਣੀ ਪਾਣਾ ਪੈ ਗਿਆ ਪਿੰਡੇ। ਮੰਮੀ, ਚਾਹ ਲਿਆ ਦੋ ਮੈਨੂੰ।
ਹਾਂ, ਲੈ ਪੁੱਤ ਪ੍ਰੀਤ, ਪੀ ਲੈ ਚਾਹ।
ਹਾਂਜੀ, ਸਾਰਿਆਂ ਨੂੰ ਨਿਮਰਤਾ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੀ ਹੋਇਆ ਪੁੱਤ?
ਕੀ ਹੈ ਇਹ ਮੰਮਾ?
ਚਾਹ ਹੈ।
ਚਾਹ ਅੱਗੇ ਕੀ ਪਤਲਾ ਪਾਣੀ ਆ? ਦੁੱਧ ਹੈ ਨਹੀਂ ਆਪਣੇ ਘਰੇ?
ਪੁੱਤ, ਪਾਇਆ ਦੁੱਧ ਵੀ ਮੈਂ।
ਆ ਪਸ਼ੂ ਡੰਗਰਾਂ ਦਾ ਫਾਇਦਾ ਕੀ ਆ?
ਕੋਈ ਨਾ ਪੁੱਤ, ਤੂੰ ਗੁੱਸਾ ਨਾ ਕਰ। ਜੇ ਤੈਨੂੰ ਨਹੀਂ ਪਸੰਦ ਆਈ ਚਾਹ ਨਾ, ਕੋਈ ਨਾ, ਮੈਂ ਦੁੱਧ 'ਚ ਪੱਤੀ ਪਾ ਕੇ ਦੇ ਦਿੰਨੀ ਆਂਗੀ।
ਹਾਲੇ ਮੈਂ ਨਹਾ ਕੇ ਹੁਣੀ ਫਰੈਸ਼ ਹੋਈ ਸੀ, ਬ੍ਰਸ਼ ਹੁਣੀ ਕੀਤਾ ਸੀ, ਸਾਰਾ ਮੂਡ ਖਰਾਬ ਕਰਤਾ ਸਵੇਰੇ ਮੇਰਾ।
ਹੋ ਕੋਈ ਨਾ ਧੀਏ, ਤੂੰ ਗੁੱਸਾ ਕਾਹਨੂੰ ਕਰਦੀ ਐ? ਨਾਲੇ ਮੈਨੂੰ ਹਜੇ ਤੇਰੀ ਆਦਤ ਦਾ ਪਤਾ ਨਹੀਂ, ਹੌਲੀ ਹੌਲੀ ਪਤਾ ਲੱਗ ਜੂ। ਅਸੀਂ ਤਾਂ ਐਵੇਂ ਦੀ ਇਹ ਚਾਹ ਪੀਂਦੇ ਆ। ਜੇ ਤੈਨੂੰ ਨਹੀਂ ਚੰਗੀ ਲੱਗੀ ਨਾ, ਮੈਂ ਅੱਗੇ ਤੋਂ ਤੈਨੂੰ ਦੁੱਧ 'ਚ ਹੀ ਪੱਤੀ ਪਾ ਕੇ ਦੇ ਦਿਆ ਕਰੂੰ।
ਨਾ ਧੰਨਵਾਦ, ਮੈਂ ਆਪਦੀ ਕੌਫੀ ਆਪੇ ਬਣਾ ਲੂੰਗੀ। ਪਹਿਲੀ ਗੱਲ ਤਾਂ ਚਾਹ ਤਾਂ ਮੈਂ ਪੀਂਦੀ ਨਹੀਂ ਹੈਗੀ।
ਚੱਲ ਕੋਈ ਨਾ ਧੀਏ, ਤੇਰੀ ਮਰਜ਼ੀ ਆ। ਲੈ, ਵੀਰਾ ਤਾਂ ਕਹਿੰਦਾ ਸੀ ਕੁੜੀ ਬਾਹਲੀ ਨਰਮ ਐ। ਮੈਨੂੰ ਵੀ ਐ ਸੀ ਵੀ ਚੱਲ ਮਾਂ ਵਾਰੀ ਐ, ਪਰ ਜਿਵੇਂ ਮੈਂ ਇਹਨੂੰ ਦੇਖ ਰਹੀ ਆ, ਕੱਲ ਵੀ ਅਜੀਬ ਜਿਹੇ ਢੰਗ ਨਾਲ ਗੱਲ ਕੀਤੀ, ਅੱਜ ਸਵੇਰੇ ਵੀ, ਹੁਣ ਵੀ, ਮੈਨੂੰ ਤਾਂ ਬਹੁਤ ਤੇਜ਼ ਲੱਗਦੀ ਐ। ਸਾਡਾ ਤਾਂ ਪਰਿਵਾਰ ਹੀ ਬਹੁਤ ਭੋਲਾ ਹੈ। ਮੈਨੂੰ ਤਾਂ ਹੁਣ ਡਰ ਜਿਹਾ ਲੱਗਦਾ ਹੈ। ਜੇ ਸੱਚੀ ਕੁੜੀ ਤੇਜ਼ ਹੋਈ ਕੀ ਕਰਾਂਗੇ? ਗੁਰੀ ਨੂੰ ਵੀ ਨਹੀਂ ਦੱਸ ਸਕਦੀ। ਮਸਾਂ ਜਵਾਕ ਦਾ ਘਰ ਬਸਿਆ। ਚੱਲ ਹੋ ਸਕਦਾ ਨਵੇਂ ਨਵੇਂ ਥਾਵੇਂ ਆਈ ਹੈ, ਹੁਣ ਐ ਹੋਊਗਾ, ਬੱਚੇ ਦਾ ਮਨ ਹੁੰਦਾ, ਹੌਲੀ ਹੌਲੀ ਆਪ ਹੀ ਐਡਜਸਟ ਕਰ ਜੂਗੀ। ਚੱਲ ਮਨਾ, ਕੰਮ ਧੰਦਾ ਕਰਾਂ ਕੋਈ।
ਲੈ, ਕਹਿੰਦੀ ਅਸੀਂ ਇਹੋ ਜਿਹੀ ਚਾਹ ਪੀਂਦੇ ਹੋ, ਤੁਸੀਂ ਪਸ਼ੂਆਂ ਵਰਗੇ ਹੋ, ਮੈਂ ਤਾਂ ਇਨਸਾਨ ਆ, ਮੈਂ ਥੋੜ੍ਹਾ ਨਾ ਪੀਊਂਗੀ ਚਾਹ ਇਹੋ ਜਿਹੀ। ਕੀ ਆ ਬਾਪੂ ਨੇ ਕਿੱਥੇ ਮੈਨੂੰ ਪਹਿਲੇ ਹੀ ਕਿਹਾ ਸੀਗਾ ਇਹ ਨੰਗ ਨੇ, ਮੈਨੂੰ ਨਾ ਵਿਆਹ ਇਹਨਾਂ ਦੇ। ਚਲ ਹੁਣ ਤਾਂ ਆ ਗਈ, ਨਿਭਾਉਣੀ ਪਊਗੀ ਔਖੀ ਸੌਖੀ ਜਿਵੇਂ ਨਿਭਦੀ ਆ। ਜੈ ਜੇ ਇਹ ਨੇ ਕਿਤੇ ਮੇਰਾ ਬੰਦਾ ਵੀ ਇਹਨਾਂ ਵਰਗਾ ਢੁੱਡੂ ਨਾ ਨਿਕਲਿਆ, ਮੈਨੂੰ ਤਾਂ ਹੀ ਡਰ ਲੱਗੀ ਜਾਂਦਾ ਹੈਗਾ। ਪਤਾ ਨਹੀਂ ਕਿੱਥੇ ਨਿਕਲਿਆ ਗਾ ਸਵੇਰ ਦਾ, ਟਾਈਮ ਨਾਲ ਘਰੇ ਵੜ ਜਾ। 2 ਦਿਨ ਹੋਏ ਨੇ ਵਿਆਹੀ ਨੂੰ, ਨਾ ਕੋਈ ਹਾਲ ਚਾਲ ਪੁੱਛਿਆ, ਨਾ ਕੋਈ ਦੁੱਖ ਸੁੱਖ ਕੀਤਾ ਗਾ। ਕੱਲ ਆਇਆ ਸੀਗਾ, ਮਾਂ ਮਾਂ ਕਰੀ ਗਿਆ। ਮੇਰੇ ਤਾਂ ਕਿਸੇ ਨੂੰ ਕੇਅਰ ਹੀ ਨਹੀਂ ਹੈਗੀ। ਕੀ ਹੈ, ਲੋਕਾਂ ਨੂੰ ਨਵਾਂ ਨਵਾਂ ਚਾਅ ਹੁੰਦਾ ਵਿਆਹ ਦਾ, ਮੇਰੇ ਤਾਂ ਚਾਅ ਹੀ ਰੁਲ ਗਏ ਵਿਆਹ ਕਰਾ ਕੇ। ਵਧੀਆ ਵਧੀਆ ਐਸ਼ ਕਰੀ ਜਾਂਦੀ ਸੀ, ਪੜ੍ਹਦੀ ਲਿਖਦੀ ਸੀਗੀ। ਹੁਣ ਕਾਫੀ ਮੈਨੂੰ ਆਪ ਨੂੰ ਬਣਾਉਣੀ ਪਊਗੀ। ਸਰ ਤਾਂ ਕੰਮ ਵਾਲੀ ਵੀ ਸੰਦੇ ਤਾਂ ਕੰਮ ਵਾਲੀ ਵੀ ਨਹੀਂ ਹੈਗੀ ਨੰਗਾਂ ਦੇ।
ਵੀਡੀਓ ਇੱਥੇ ਪਾਉਂਦੀ ਕਿਉਂ ਨਹੀਂ? ਕੁਆਲਿਟੀ ਅੱਛੀ ਨਹੀਂ ਆ ਰਹੀ। ਆ ਗਿਆ ਦਾ ਫੋਨ ਆ ਗਿਆ। ਹੈਲੋ, ਹਾਂਜੀ, ਕੌਣ? ਪਾਰਸਲ? ਓਕੇ ਓਕੇ ਓਕੇ, ਹਾਂਜੀ, ਬਸ ਮੈਂ ਆ ਗਈ। ਮੇਰਾ ਪਾਰਸਲ ਆ ਗਿਆ। ਵੇ ਆ ਜਾ ਭਰਾਵਾ। ਹਾਂਜੀ, ਉਹ ਛੇਤੀ ਨਹੀਂ ਆ ਗਿਆ ਪਾਰਸਲ ਵੈਸੇ। ਡੇਟ ਮੈਨੂੰ ਇਹ 23 ਤਰੀਕ ਦੀ ਸ਼ੋਅ ਹੋ ਰਹੀ ਆ, 4 ਦਿਨ ਪਹਿਲਾਂ ਆ ਗਿਆ। ਸਨਸਕ੍ਰੀਨ ਐਂਡ ਫਾਊਂਡੇਸ਼ਨ ਸੇ। Thank you. ਕਿੰਨੇ ਚਾਰਜੇਸ ਹੋ ਗਏ? 5000। ਮੰਮਾ, ਮੰਮੀ।
ਹਾਂਜੀ।
ਆਈ ਮਾੜਾ ਜਿਹਾ। ਆ ਮੈंने ਦੋ ਪਾਰਸਲ ਮੰਗਵਾਏ ਸੀਗੇ, 5000 ਰੁਪਏ ਦੀ।
5000 ਦਾ? ਆਹਾ, ਇਹਦੇ ਚ ਆ ਜਾ ਕੀ ਹੈ ਪੁੱਤ? 5000 ਚ ਤਾਂ ਨਾ ਸਾਰੇ ਘਰ ਦਾ ਰਾਸ਼ਨ ਆ ਜੇ। ਤੂੰ ਆ ਦੋ ਕਰੀਮਾਂ ਜੀਆਂ।
ਮੰਮੀ, ਗਵਾਂਢੀ ਝਾਕੀ ਜਾਂਦੇ ਨੇ, ਮੇਰੀ ਬੇਇੱਜ਼ਤੀ ਨਾ ਕਰਾਓ। ਤੁਹਾਡੇ ਕੋਲ ਪੈਸੇ ਹੈਗੇ ਆ, ਦੇ ਦਿਓ, ਨਹੀਂ ਤਾਂ ਮੈਂ ਡੈਡੀ ਨੂੰ ਫੋਨ ਕਰ ਦਿੰਦੀ ਆ।
ਪੁੱਤ,
ਇਹ 'ਚ ਹੈ ਕੀ ਨਹੀਂ, ਫਾਊਂਡੇਸ਼ਨ ਟ੍ਰੈਂਡਿੰਗ 'ਚ ਹੈ, ਸਨਸਕ੍ਰੀਨ ਜਿੰਨੀ ਚ ਸਭ ਇੱਕ ਮਿਕਸ ਕੰਮ ਕਰਦਾ ਇਹ।
ਪੁੱਤ, 5000 ਕਿਹੜਾ ਥੋੜਾ ਹੁੰਦਾ ਹੈ? 5000 ਬਹੁਤ ਵੱਡੀ ਰਕਮ ਹੈ।
ਮੇਰਾ ਬੰਦਾ ਕੰਮ ਤੇ ਗਿਆ ਹੋਇਆਗਾ, 1.5 ਲੱਖ ਰੁਪਏ ਲੈ ਕੇ ਆਊਗਾ ਉਹ। ਇਹ ਮੇਰੇ ਲਈ 5000 ਰੁਪਏ ਵੀ ਥੋੜਾ ਗਾ।
ਹੋ ਪੁੱਤ, 1.5 ਲੱਖ ਆਹੀ ਚੀਜ਼ਾਂ ਤੇ ਥੋੜੋ ਲਾਣਾ ਹੈ, ਸਮਝੀਦਾ ਹੁੰਦਾ ਹੈ। ਨਾਲੇ ਹੁਣ ਤੂੰ ਸਿਆਣੀ ਹੋ ਗਈ, ਵਿਆਹੀ ਗਈ, ਆਪਦਾ ਘਰ ਵਸਾ। ਹੈ ਨਹੀਂ ਘਰ ਵਸਦਾ ਹੁੰਦਾ 5-5000 ਆ ਕਰੀਮਾਂ ਤੇ। ਭਾਈ, ਸਾਨੂੰ ਨਹੀਂ ਚਾਹੀਦੀਆਂ ਇਹ।
ਕਮਾਲ ਹੈ, ਕਿਵੇਂ ਨਹੀਂ ਚਾਹੀਦੀ ਹੈ ਮੰਮੀ? ਕਮਾਲ ਕਰੀ, ਮੈਨੂੰ ਲੋੜ ਹੈ, ਮੈਨੂੰ ਚਾਹੀਦੀ ਨੇ।
ਹਾਂ ਪੁੱਤ, ਮੈਂ ਤੈਨੂੰ ਦਵਾ ਲਿਆਉਂ। 5000 ਚ ਤਾਂ ਮੈਂ ਤੈਨੂੰ ਇੰਨਾ ਸਮਾਨ ਦਵਾ ਕੇ ਲਿਆਉਂਗੀ, ਬਾਜ਼ਾਰੋਂ ਲੈ ਆਵਾਂਗੇ। ਮੋੜ ਦੇ ਬਾਈ, ਸਾਨੂੰ ਨਹੀਂ ਚਾਹੀਦੀਆਂ ਇੰਨੀਆਂ ਮਹਿੰਗੀਆਂ ਕਰੀਮਾਂ। ਹੁਣੇ ਤੁਸੀਂ ਤਾਂ ਲੁੱਟਣ ਤੇ ਲੱਕ ਬੰਨ ਲਿਆ।
ਕੋਈ ਨਾ, ਮੈਂ ਡੈਡੀ ਤੋਂ ਕਰਵਾ ਲੈਣੀ।
ਉਹ ਕੋਈ ਨਾ ਪੁੱਤ, ਡੈਡੀ ਨੂੰ ਫੋਨ ਨਾ ਕਰ, ਮੈਂ ਲਿਆ ਦਿੰਨੀ ਆ।
ਤੁਹਾਡੇ ਤੋਂ ਤਾਂ ਡੈਡੀ ਵੀ ਲਿਆ ਕੇ ਦਊਗਾ। ਇਹ ਮੁੰਡੇ ਸਾਹਮਣੇ ਮੇਰੀ ਬੇਇੱਜ਼ਤੀ ਕਰਾਤੀ, ਕੀ ਸੋਚੀ ਜਾਂਦਾ ਉਹ ਅਗਲਾ।
ਲਿਆ ਦੋ ਛੇਤੀ, ਅਗਲਾ ਬੇਲਾ ਨਹੀਂ, ਉਹਨੇ ਕੰਮ ਤੇ ਜਾਣਾ ਹੈ।
ਹਾਂ ਪੁੱਤ, 5000 ਕਿਹੜਾ ਹੀ ਪਿਆ ਹੁੰਦਾ। ਹਾਂ ਲੈ ਫੜ, ਪੂਰੇ ਹੀ ਹੈ ਪੁੱਤ।
Thank you so much. ਚਾਹ ਪਾਣੀ ਪੀਓਗੇ?
ਨਾ ਨਾ, ਬਸ ਵੀਰੇ।
ਓਕੇ, ਆ ਜਾਓ। ਲੈ, ਕਹਿੰਦੇ ਲੈਣੀਆਂ ਨਹੀਂ ਹੈਗੀਆਂ ਚੀਜ਼ਾਂ, ਮੇਰੇ ਕੰਮ ਦੀਆਂ ਨੇ, ਮੈਂ ਕਿਉਂ ਨਾ ਲਵਾਂਗੀ? ਇਹਨਾਂ ਨੂੰ ਕੀ ਪਤਾ ਪੇਂਡੂਆਂ ਨੂੰ, ਕਦੇ ਦੇਖਿਆ ਵੀ ਨਹੀਂ ਹੋਣਾ ਸਮਾਨ ਇਹਨਾਂ ਨੇ ਇੰਜਾ ਲਾਉਣ ਤੋਂ ਦੂਰ ਦੀ ਗੱਲ ਹੈ। ਓਰੀਜਨਲ ਚੀਜ਼ ਆਈ ਹੈ ਪੂਰੀ, ਮੈਨੂੰ ਤਾਂ ਐਂ ਸੀ ਕਿਤੇ ਫੇਕ ਵੀ ਨਾ ਹੋਵੇ। ਅਰੇ ਮੰਮੀ, ਲਾ ਕੇ ਦੇਖੋ ਕਿੰਨਾ ਵਧੀਆ ਰਿਜ਼ਲਟ ਇਹਦਾ।
ਨਹੀਂ, ਰਿਜ਼ਲਟ ਨੂੰ ਕਿਹੜਾ ਕੁਛ ਹੋਰ ਬਣ ਜੂ, ਜਿਹੀ ਜੀ ਪਹਿਲਾਂ ਗੀ ਉਹੀ ਕੁਛ ਰਹੂੰਗੀ।
ਜੇ ਕੇਅਰ ਕਰੋਗੇ ਫੇਰ ਹੀ ਠੀਕ ਹੋਵੋਗੇ। ਕਿੰਨੀ ਟੈਨਿੰਗ ਹੈ ਤੁਹਾਡੇ ਫੇਸ ਤੇ।
ਉਹ ਮੈਂ ਕੀ ਵਿਆਹ ਕਰਾਉਣਾ ਹੁਣ ਟੈਨਿੰਗ ਨੂੰ? ਨਾਲੇ ਆਹ ਟੈਨਿੰਗਾਂ ਫੈਨਿੰਗਾਂ ਜਵਾਨੀ ਪਹਿਲੇ ਚੰਗੀਆਂ ਲੱਗਦੀਆਂ ਸੀਗੀਆਂ।
ਹਾਏ ਰੱਬਾ। ਇੱਕ ਗੱਲ ਪੁੱਠੇ ਪਾਸੇ ਲੈ ਕੇ ਜਾਣੀ ਆ।
ਕੀ ਹੋ ਗਿਆ? ਉਹੀ ਕੁਛ ਪਹਿਲਾਂ ਸੀ। ਲੈ ਸਮਗਾ ਸੋਹਣਾ ਲੱਗਦਾ ਮੈਨੂੰ ਤਾਂ।
ਦੇਖੋ, ਕਿਉਂ ਫਰਕ ਨਹੀਂ ਹੈਗਾ?
ਹਾਂ ਤਾਂ ਹੋਰ ਹੀ ਕੁਛ ਕਰਤਾ ਤੂੰ। ਨਹੀਂ, ਮੇਰੀ ਗੱਲ ਸੁਣ ਪੁੱਤ, ਪੁੱਤ ਤੇ ਚੱਲ ਮੈਂ ਬੋਲੀ ਨਹੀਂ, ਬਗਾਨਾ ਜਵਾਕ ਖੜਾ ਸੀ। ਹਾਂ, 5-5000 ਰੁਪਈਆ ਨਾ, ਇਹ ਤਾਂ ਰੁਪਈਆਂ ਨੂੰ ਅੱਗ ਲਾਉਣ ਵਾਲਾ ਕੰਮ ਹੈ।
ਜਿਹੜਾ 5000 ਦਾ ਇੰਨਾ ਸਮਾਨ ਦਵਾਉਂਦੇ ਸੀਗੇ, ਉਹ 5000 ਦਾ ਆ ਇੰਨਾ ਕੁ ਸਮਾਨ ਇੰਨਾ ਕੰਮ ਕਰਦਾ। ਮੰਮੀ, ਸਮਝੋ ਨਾ ਤੁਸੀਂ।
ਨੀ ਧੀਏ, ਕੀ ਕਰ ਦੂਗਾ ਇਹ?
ਸਸਤਾ ਸਮਾਨ ਲਾਉਂਦੇ ਹੋ, ਨੁਕਸਾਨ ਕਿੰਨਾ ਉਹਨਾਂ ਦਾ, ਮੈਨੂੰ ਇਹ ਦੱਸੋ ਪਹਿਲਾਂ।
ਕੀ ਨੁਕਸਾਨ ਆ? ਹਾਂ, ਕੀ ਹੋਇਆ ਮੇਰੇ ਮੂੰਹ ਨੂੰ? ਚੰਗਾ ਭਲਾ ਹੈਗਾ।
ਹੋਇਆ ਕੀ ਨੂੰ ਦੱਸੋ ਮੈਨੂੰ। ਛਾਈਆਂ, blackheads, pimplation, open pores, dark circle, ਸਭ ਕੁਝ ਹੋਇਆ ਮੰਮੀ।
ਆ ਜਿਹੜਾ ਵੀ ਕੁਛ ਕਹਿਣੀ ਹੈ, ਮੈਨੂੰ ਤਾਂ ਮੱਚਣਾ ਕਹਿਣਾ ਵੀ ਨਹੀਂ ਆਉਂਦਾ। ਉਮਰ ਦੇ ਹਿਸਾਬ ਨਾਲ ਇਹ ਤਾਂ ਹੋਣਾ ਹੀ ਹੈ, ਹੁਣ ਸਦੋਂ ਤਾਂ ਨਹੀਂ ਜਵਾਨੀ ਰਹੂਗੀ।
ਕਿਉਂ ਨਹੀਂ ਕਿ ਕਿਸੇ ਦਾ ਕੁਝ ਨਹੀਂ ਹੁੰਦਾ। ਐਕਟਰਨੀਆਂ ਦੇਖ ਲਓ ਬਾਲੀਵੁੱਡ ਵਾਲੀਆਂ, ਇੰਨੀ ਇੰਨੀ ਉਮਰ ਦੀਆਂ ਨੇ ਤਾਂ ਵੀ ਇੰਨੀ ਸੋਹਣੀਆਂ ਨੇ। ਕਿਉਂ ਨੇ? ਇਹ ਮਹਿੰਗਾ ਸਮਾਨ ਵਰਤਦੀਆਂ ਨੇ ਮੰਮੀ।
ਭਈ ਉਹ ਤਾਂ ਵਿਹਲੀਆਂ ਨੇ, ਨਿੱਤ ਦੇ ਰੁਪਈਏ ਕਮਾਉਂਦੀਆਂ ਨੇਗੀਆਂ। ਉਹਨਾਂ ਨੇ ਤਾਂ ਦੋ ਕੁ ਠੁਮਕੇ ਜੇ ਲਾਏ, ਨਿਰੇ ਰੁਪਈਏ ਨੇਗੇ ਨਾ, ਆਪਣੇ ਕਿੱਥੋਂ ਆਉਂਦੇ ਐ? ਲਹੂ ਤਾਂ ਪਾਣੀ ਬਣਾਉਣਾ ਪੈਂਦਾ ਹੈ, ਫੇਰ 5000 ਬਣਦਾ ਹੈਗਾ ਪੁੱਤ।
ਚੰਗਾ ਨਹੀਂ ਕਹਿੰਦੇ ਹੁੰਦੇ, ਅਗਲੀ ਦੀ ਮਿਹਨਤ ਦੀ ਰੋਜੀ ਰੋਟੀ ਕੀ ਠੁਮਕੇ ਠੁਮਕੇ ਲਾਈ ਆ।
ਹੋ ਪੁੱਤ, ਮੇਰੀ ਗੱਲ ਸੁਣ, ਮੈਂ ਤੈਨੂੰ ਸਿੱਧੀ ਜੀ ਗੱਲ ਕਹਿਤੀ, ਤੈਨੂੰ ਵੀ ਪਤਾ ਉਹ ਜਵਾਕ ਲੋਕਾਂ ਦੀਆਂ ਵੱਟਾਂ ਮੱਲਦਾ ਤੁਰਿਆ ਫਿਰਦਾ, ਤਾਂ 2 ਰੁਪਈਏ ਲੈ ਕੇ ਘਰੇ ਆਊ ਇਹਦਾ।
ਤੇ ਮੇਰੇ ਵਾਸਤੇ ਮੰਗਦਾ ਗਾ। ਹੁਣ ਪਤਾ ਨਹੀਂ ਉਹਨੂੰ ਵਿਆਹੀ ਹੋਈ ਤੀਵੀਂ ਆਈ ਹੈ ਸੂਟ। ਮੈਂ ਤਾਂ ਹਾਲੇ ਮੰਮੀ ਦੋ ਚੀਜ਼ਾਂ ਮੰਗਵਾਈਆਂ ਨੇ, 2 ਦਿਨ ਹੋਏ ਨੇ ਵਿਆਹ ਨੂੰ, ਕੋਈ ਸੂਟ ਨਹੀਂ ਮੰਗੇ, ਕੋਈ ਚੱਪਲ ਜੋੜਾ ਨਹੀਂ ਮੰਗਿਆ ਹੈਗਾ।
ਉਹ ਪੁੱਤ, ਚੱਪਲ ਜੋੜੇ ਤੋਂ ਤਾਂ ਅਸੀਂ ਵੀ ਨਹੀਂ ਮਨਾ ਕਰਦੇ, ਜਿਹੜੀ ਚੀਜ਼ ਦੀ ਲੋੜ ਹੈ ਦਵਾਵਾਂਗੇ। ਮੈਂ ਤਾਂ ਆਹ ਕਹਿਨੀ ਆ, ਆ ਜਿਹੜਾ ਤੂੰ 5000 ਇਹ ਤੇ ਲਾਇਆ ਨਾ, ਜਿਵੇਂ ਤੈਨੂੰ ਆ ਪਿੰਡ ਵਾਲੀ ਦੁਕਾਨ ਤੇ ਲੈ ਜਾਂਦੀ ਪਾਰਲਰ ਵਾਲੀ ਦੇ, 5000 ਦਾ ਤਾਂ ਮੈਂ ਤੈਨੂੰ ਨਿਰਾ ਸਮਾਨ ਦਵਾ ਲਿਆਉਂਦੀ, ਸਾਲ ਭਰ ਨਹੀਂ ਮੁੱਕਣਾ ਸੀ।
ਓਹੋ ਮੰਮੀ, ਤੂੰ ਸਮਝਦੇ ਕਿਉਂ ਨਹੀਂ? ਮੈਂ ਕਦੇ ਸਸਤਾ ਸਮਾਨ ਨਹੀਂ ਵਰਤਿਆ, ਮੈਂ ਨਹੀਂ ਸਕਿਨ ਨਾਲ ਕੰਪਰੋਮਾਈਜ਼ ਕਰ ਸਕਦੀ।
ਇੱਕ ਤਾਂ ਤੁਹਾਡੀ ਮੱਚਣੀ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ ਜਿਹੜੀ ਆ ਬੋਲਦੇ ਹੋਗੇ। ਨਹੀਂ, ਮੇਰੀ ਗੱਲ ਸੁਣ ਲੈ, ਚੱਲ ਹੁਣ ਤਾਂ ਮੰਗਵਾ ਲਿਆ, ਹੁਣ ਤਾਂ ਕੁਛ ਹੁੰਦਾ ਨਹੀਂ ਨਾ ਇਹ ਪੁੱਠਾ ਮੁੜੇ। ਅੱਗੇ ਤੋਂ ਨਾ ਜੇ ਇਹੀ ਜਿਹੀ ਚੀਜ਼ ਕੋਈ ਮੰਗਾਉਣੀ ਹੁੰਦੀ ਹੈ, ਪਹਿਲਾਂ ਮੈਨੂੰ ਪੁੱਛ ਲਿਆ ਕਰ।
ਕੋਈ ਨਾ, ਦੇਖਾਂਗੇ। ਮੈਨੂੰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ?
ਦੇਖ ਹੋ ਪੁੱਤ, ਪੁੱਛਣਾ ਤਾਂ ਪਊਗਾ। ਅੱਜ ਦਾ ਚੱਲ ਕੁਦਰਤ ਤੋਂ 5000 ਘਰੇ ਪਿਆ ਸੀ, ਕਦੇ ਇਹੋ ਜਿਹਾ ਟਾਈਮ ਹੁੰਦਾ 5 ਰੁਪਈਏ ਵੀ ਨਹੀਂ ਹੁੰਦੇ, ਮੌਕੇ ਤੇ ਪੈਸਾ ਨਾ ਹੋਵੇ, ਇਹ ਤਾਂ ਗਲ ਤਿਆਰਾ ਧਰਨ ਵਾਲਾ ਕੰਮ ਹੋ ਗਿਆ।
ਜਦੋਂ ਤੁਸੀਂ ਰਿਸ਼ਤਾ ਲੈ ਕੇ ਆਏ ਸੀ, ਤੁਸੀਂ ਕੀ ਗੱਲ ਕਹੀ ਸੀ? ਕੋਈ ਚੀਜ਼ ਦੀ ਕਮੀ ਨਹੀਂ, ਮੁੰਡਾ ਕਮਾਉਂਦਾ ਗਾ, ਗੱਡੀਆਂ ਨੇ, ਕਾਰਾਂ ਨੇ, ਸਾਨੂੰ ਸਿਰਫ ਬਸ ਕੁੜੀ ਕੰਮ ਵਾਲੀ ਚਾਹੀਦੀ ਆ।
ਪੁੱਤ, ਗੱਡੀਆਂ ਨੇ ਕਾਰਾਂ ਨੇਗੀਆਂ, ਅਸੀਂ ਕਿਹੜਾ ਕਿਸੇ ਚੀਜ਼ ਤੋਂ ਤੈਨੂੰ ਰੋਕਿਆ ਹੈਗਾ? ਭੁੱਖੀ ਸੌਣੀ ਐ ਤੂੰ, ਕੀ ਨਹੀਂ ਮਿਲਦਾ? ਸਭ ਕੁਝ ਮਿਲਦਾ। ਆਹ ਕਹਿੰਦੀ ਆ ਵੀ 5-5 ਹਜ਼ਾਰ ਦੀਆਂ ਨਾ ਮੰਗਾਇਆ ਕਰ, ਇੰਨਾ ਮਹਿੰਗਾ ਸਮਾਨ ਐ ਨਹੀਂ ਘਰ ਬਸਦਾ। ਹਾਂ, ਗੱਡੀਆਂ ਕਾਰਾਂ ਨਾ ਸਾਲ ਚ ਹੀ ਵਿਕ ਜਾਣਗੀਆਂ ਜੇ ਐਸ ਲੋਟ ਆਪਣਾ ਕੰਮ ਚੱਲੀ ਗਿਆ।
ਦੇਖੋ ਮੰਮੀ, ਪੇਕੇ ਘਰ ਵੀ ਮੈਂ ਤਾਂ ਹੀ ਰਹਿੰਦੀ ਸੀਗੀ, ਹੁਣ ਇਹ ਘਰ ਨੂੰ ਮੈਂ ਸਹੁਰੇ ਘਰ ਨਹੀਂ, ਆਪਦਾ ਘਰ ਹੀ ਮੰਨ ਰਹੀ ਹਾਂ, ਤਾਂ ਕਰਕੇ ਮੈਂ ਆਹ ਕੁਛ ਮੰਗਾ ਰਹੀ ਹਾਂ ਐਵੇਂ, ਠੀਕ ਹੈ?
ਉਹ ਪੁੱਤ, ਘਰ ਤਾਂ ਤੇਰਾ ਆਪਦਾ ਹੀ ਐ, ਮੈਂ ਕਿਹੜਾ ਕਹਿੰਦੀ ਆ ਬਗਾਨਾ ਹੈ। ਮੈਂ ਵੀ ਇਹੀ ਕਹਿੰਦੀ ਆ ਵੀ ਆਪਦਾ ਘਰ ਬਣਾ ਕੇ ਚੱਲ, ਬੰਨ ਲੈ ਘਰ ਨੂੰ। ਹਾਂ, ਮੈਂ ਦੇਖ ਲੈ ਪਾਈ ਪਾਈ ਕਰਕੇ ਬੰਨਿਆ ਸੀ। ਚੱਲ ਠੀਕ ਐ, ਮੈਂ ਕੋਈ ਕੰਮ ਧੰਦਾ ਕਰਦੀ ਆ। ਹੁਣ ਤਾਂ ਮੰਗਵਾ ਲਿਆ ਜਿਹੜਾ ਮੰਗਵਾ ਲਿਆ, ਏਦੂ ਬਾਅਦ ਇਹੋ ਜਿਹਾ ਕੁਛ ਮੰਗਾਏਂਗੀ ਨਾ, ਇੱਕ ਵਾਰ ਮੈਨੂੰ ਪੁੱਛ ਲਈ, ਫੇਰ ਮੰਗਾਈ। ਐਵੇਂ ਨਾ ਠੁੰਗਾਂ ਜੀਆਂ ਮਾਰ ਕੇ ਚੀਜ਼ਾਂ ਬਾਹਰ ਚ ਖੜਾ ਲਿਆ ਕਰ ਭਾਈ ਨੂੰ ਬੁਲਾ ਕੇ।
ਹੋ ਗਿਆ, ਤੁਸੀਂ ਕੰਮ ਕਰ ਲਓ।
ਮੈਂ ਤਾਂ ਕੰਮ ਹੀ ਕਰਨਾ ਭਾਈ।
ਇਹ ਸੱਸ ਕੀ ਕਿ ਲਾਊਡ ਦਾ ਸਪੀਕਰ ਹੈ, ਇੰਨਾ ਬੋਲਦੀ ਹੈ ਇਹ, ਦੇਖਣ ਚ ਤਾਂ ਭੋਲੀ ਜੀ ਆ। ਦਿਮਾਗ ਖਰਾਬ ਕਰਤਾ ਮੇਰਾ ਤਾਂ। ਕੁਛ ਮਰਜ਼ੀ ਬੋਲੀ ਚੱਲ, ਮੈਂ ਤਾਂ ਆਪਦੀ ਹੀ ਚਲਾਉਂਗੀ। ਮੇਰਾ ਕਿਹੜਾ ਮੇਰੇ ਬਾਪੂ ਦੀ ਨਹੀਂ ਮੰਨੀ ਹੈਗੀ, ਤੇਰੀ ਮੰਨੂਗੀ? ਜਮਾ ਵੀ ਨਹੀਂ।
ਕੀ ਹੋ ਗਿਆ ਮਾਤਾ?
ਹੋਣਾ ਕੀ ਆ ਪੁੱਤ, ਹਾਂ ਤੇਰੇ ਵਾਲੀ ਭਰਜਾਈ ਪਹਿਲਾਂ ਤਾਂ ਤੜਕੇ ਚਾਹ ਨਹੀਂ ਪਸੰਦ ਆਈਗੀ। ਚੱਲ ਮੈਂ ਉਹ ਗੱਲ ਨੂੰ ਤਾਂ ਐ ਜੇ ਅਣਗੌਲਿਆ ਕਰਤਾ ਵੀ ਚੱਲ ਆਪੋ ਆਪਦਾ ਬੱਚੇ ਦਾ ਮਤਾ ਹੁੰਦਾ ਵੀ ਨਹੀਂ ਪਤਲੀ ਚਾਹ ਪਸੰਦ ਆਉਣੀ। ਆ ਹੁਣ ਕਰੀਮਾਂ ਜੀਆਂ ਮੰਗਾਈਆਂ ਨੇ 5000 ਦੀਆਂ ਦੋ, ਇੰਨੇ ਇੰਨੇ ਕੁ ਕਾਂਕੜੇ ਜਿਹੇ ਹੈਗੇ।
ਮੂੰਹ ਚਮਲਾ ਰੱਖੇ, ਬਾਈ ਨੂੰ ਦੱਸ ਦੇ ਨਾ ਮਾਤਾ, ਤੂੰ ਐਵੇਂ ਕਦੇ ਆ ਕੀ ਲੱਛਣ ਫੜਿਆ ਕਦੇ।
ਉਹ ਪੁੱਤ ਕੋਈ ਨਾ, ਹੌਲੀ ਬੋਲ, ਬਾਈ ਨੂੰ ਦੱਸ ਦੇ, ਨਿਆਣੀ ਐ, ਆਪੀ ਹੌਲੀ ਹੌਲੀ ਸੰਭਲ ਜੂਗੀ। ਨਾਲੇ ਕਿਹੜਾ ਮਾਂ ਸੀ ਸਿਰ ਤੇ, ਕੱਲੀ ਆਈ ਹੈਗੀ ਘਰੋਂ। ਤੇ ਮੈਂ ਤਾਂ ਹੁਣ ਉਹਨੂੰ ਐਂ ਕਹਿੰਦੀ ਸੀ ਵੀ ਚੱਲ ਭਾਈ ਇੰਨੀਆਂ ਮਹਿੰਗੀਆਂ ਚੀਜ਼ਾਂ ਨਾ ਮੰਗਾਇਆ ਕਰ, ਹਾਂ ਇੱਥੋਂ ਮੈਂ ਤੈਨੂੰ ਬਿਊਟੀ ਪਾਰਲਰ ਤੇ ਲੈ ਜਾਂਦੀ, ਉੱਥੋਂ ਦਵਾ ਲਿਆਉਂਦੀ, 5000 'ਚ ਤਾਂ ਮੈਂ ਸਾਲ ਭਰ ਦਾ ਸਮਾਨ ਦਵਾ ਲਿਆਉਂਦੀ।
ਹੁਣ ਚਮਲਾ ਰੱਖੀ, ਇਹ ਗੱਲ ਨਹੀਂ ਬਾਤ, ਉਹਨੂੰ ਕਹਿ ਦੇ ਬਾਈ ਨੂੰ ਕਿਵੇਂ ਤੈਨੂੰ ਬੰਦਾ ਚੰਗਾ ਬੋਲੀ ਜਾਂਦੀ ਉੱਚੀ ਉੱਚੀ ਆਵਾਜ਼ 'ਚ।
ਉਹ ਚੱਲ ਪੁੱਤ ਕੋਈ ਨਾ, ਸੁਭਾਅ ਹੁੰਦਾ ਬੱਚੇ ਦਾ, ਹੌਲੀ ਹੌਲੀ ਆਪੇ ਸੰਭਲ ਜੂ। ਹੈ ਬਾਈ ਨੂੰ ਦੱਸ ਕੇ ਕਲੇਸ਼ ਪੈ ਜੂ, ਨਾਲੇ ਦੋ ਜਣੇ ਇਹਨੂੰ ਕਹਿਣਗੇ, ਦੋ ਆਪਾਂ ਨੂੰ ਕਹਿਣਗੇ। ਅਗਲਾ ਕਹਿੰਦਾ ਕਦੋਂ ਕੁ ਵਿਆਹ ਕੇ ਲਿਆਏ ਸੀ, ਹੁਣ ਵਸਾਈ ਵੀ ਨਹੀਂ ਗਈ। ਸਾਰਾ ਕੁਝ ਦੇਖਣਾ ਪੈਂਦਾ ਪੁੱਤ। ਨਾਲੇ ਤੂੰ ਵੀ ਨਾ ਕੋਈ ਗੁਰੀ ਕੋਲੇ ਗੱਲ ਕਰਦੀ।
ਨਾ, ਮੈਂ ਤਾਂ ਕੋਈ ਨਹੀਂ ਕਰਦਾ, ਚੱਲ ਦੇਖਦੇ ਆਂ ਫਿਰ ਕੀ ਬਣਦਾ ਕੋਈ ਨੀ।
ਹੋਰ ਚੱਲ ਜਿਹਾ ਜਿਹਾ ਇਹਦਾ ਸੁਭਾਅ ਹੈਗਾ, ਆਪੇ ਅੱਜ ਹੋਰ ਸਵੇਰੇ ਹੋਰ ਫਰਕ ਪੈ ਜੂਗਾ ਕੋਈ।
ਚੱਲ ਦੇਖਦੇ ਆਂ ਫਿਰ ਕੋਈ ਨੀ।
ਹਾਏ, ਆਹ ਸੂਟ ਕਿੰਨਾ ਸੋਹਣਾ ਮੰਗਵਾਵਾਂ।
ਕੀ ਹੋ ਗਿਆ ਭਾਬੀ, ਲੜੀ ਜਾਂਦੀ ਸੀ ਮਾਂ ਨਾਲ?
ਹੁਣ ਦਾ ਕੀ ਹੈ ਵੀਰੇ?
ਹੂੰ।
ਮੇਰੀ ਗੱਲ ਸੁਣ, ਮੈਂ ਕੁੜੀ ਆ, ਮੇਕਅਪ ਕੁੜੀਆਂ ਹੀ ਕਰਦੀਆਂ ਨੇ, ਬੰਦੇ ਤਾਂ ਕਰਦੇ ਨਹੀਂ ਹੈਗੇ।
ਹੂੰ।
ਹੁਣ ਜਿਹੜੀ ਚੀਜ਼ ਦੀ ਲੋੜ ਹੋਏਗੀ ਤਾਂ ਮੈਂ ਮੰਗਾਉਂਗੀ। ਬਸ ਆਹ ਫਾਊਂਡੇਸ਼ਨ ਤੇ ਐਂਡ ਸਨਸਕ੍ਰੀਨ ਮੰਗਵਾਈ ਸੀਗੀ ਮੈंने, ਠੀਕ ਹੈ?
ਹੂੰ।
ਇਹ 5000 ਦੀਆਂ ਨੇ।
ਪਰ ਇੰਨਾ ਮਹਿੰਗਾ ਲਾ ਕੇ ਕਿਵੇਂ ਟਾਈਮ ਪਾਸ ਹੋ? ਇੰਨਾ ਮਹਿੰਗੀ ਥੋੜੀ ਹੁੰਦੇ ਹੁੰਦੇ ਆ।
ਤੁਹਾਡੇ ਲਈ 5000 ਕਿੰਨਾ ਕਾ ਯਾਰ? ਮੈਂ ਤਾਂ 5000 ਤਾਂ ਮੈਂ ਵੀ ਲਾ ਦਿੰਦੀ ਹੁੰਨੀ ਆ। ਇਹ ਤਾਂ ਕੁਛ ਵੀ ਨਹੀਂ, ਮੈਂ ਤਾਂ ਫਿਰ ਵੀ ਦੇਖ ਕੇ ਮੰਗਵਾਇਆ। ਚੱਲ ਨਵਾਂ ਨਵਾਂ ਵਿਆਹ ਹੋਇਆ ਨਾ, ਕੀ ਸੋਚਣਗੇ ਇੰਨੇ ਪੈਸੇ ਖਰਾਬ ਕਰ ਰਹੀ ਆ।
ਤੂੰ ਐ ਮਾਂ ਨਾਲ ਲੜਿਆ ਕਰ, ਸਾਨੂੰ ਬਥੇਰੇ ਦੁੱਖਾਂ ਨਾਲ ਪਾਲਿਆ, ਸਾਡਾ ਪਿਓ ਮਰ ਗਿਆ ਸੀ, ਮਸਾਂ ਪਾਲਿਆ ਸਾਨੂੰ ਛੋਟੇ ਛੋਟੇ ਜਿਹੇ ਨੂੰ।
ਇਹ ਵੀ ਲੈਕਚਰ ਦੇਣਾ? ਤੁਸੀਂ ਮੈਨੂੰ ਲੈਕਚਰ ਦੇਣ ਆਏ ਆ ਕਿ ਹਾਲ ਚਾਲ ਪੁੱਛਣ ਆਏ ਸੀ? ਐਂ ਦੱਸ ਦਿਓ ਪਹਿਲਾਂ।
ਫਿਰ ਮੈਂ ਤਾਂ ਐ ਪੁੱਛਣਾ ਸੀ, ਤੂੰ ਮਾਤਾ ਨਾਲ ਕੋਈ ਲੜਦੀ ਉੱਚੀ ਜਲੂਸ ਕੱਢਦਾ, ਆਂਢ ਗੁਆਂਢ ਨੂੰ ਬੁਰਾ ਲੱਗਦਾ ਬੰਦਾ ਜ਼ਰੂਰ ਰੋਜ਼।
ਮੈਂ ਗਾਲ ਨਹੀਂ ਕੱਢੀ ਤੇਰੀ ਮਾਂ ਨੂੰ, ਕੋਈ ਪੁੱਠ ਸਿੱਧਾ ਨਹੀਂ ਬੋਲ, ਨਾਰਮਲ ਸਮਝਾਇਆ ਕਿ ਜਿਹੜੀ ਚੀਜ਼ ਦੀ ਮੈਨੂੰ ਲੋੜ ਹੈਗੀ ਮੈਂ ਮੰਗਵਾਉਂਗੀ। ਇਹ ਤਾਂ ਮੈਂ ਵਿਆਹ ਕੇ ਆਈ ਹਾਂ, ਨਿਕਲ ਕੇ ਨਹੀਂ ਹੈਗੀ, ਠੀਕ ਹੈ ਨਾ? ਮੇਰਾ ਬੰਦਾ ਲੱਖ ਰੁਪਇਆ ਕਮਾਉਂਦਾ ਗਾ।
ਲੱਖ ਰੁਪਇਆ ਕਿੱਥੇ ਕਮਾਉਂਦਾ ਉਹ ਹੁਣ? 5000 ਨੂੰ ਥੋੜਾ ਹੁੰਦਾ ਐ ਬਈ, ਐ ਨਹੀਂ ਚੱਲਦਾ ਹੈਗਾ ਕੰਮ।
ਮੇਰਾ ਕੰਮ ਤਾਂ ਐਂ ਚੱਲਦਾ ਗਾ, ਜਿਵੇਂ ਪੇਕੇ ਘਰ ਚੱਲਦਾ ਸੀ ਉਵੇਂ ਇੱਥੇ ਚੱਲੂਗਾ, ਠੀਕ ਹੈ ਨਾ? ਤੇਰੇ ਤੋਂ ਮੈंने ਨਾ ਪੈਸੇ ਮੰਗੇ ਆ, ਤੂੰ ਛੋੜਾ ਗਾ ਛੋੜਾ ਬਣ ਕੇ ਰਹਿ।
ਫਿਰ ਮੇਰੀ ਮਾਂ ਨੂੰ ਤਾਂ ਨਾ ਲੜਿਆ ਕਰ ਤੂੰ ਫਿਰ ਕਰੀਮਾਂ ਕਰੂਮਾਂ ਪਿੱਛੇ।
ਤੇਰੀ ਮਾਂ ਮੇਰੇ ਸੱਸ ਲੱਗਦੀ ਆ, ਮੈਂ ਕੁਛ ਵੀ ਕਹਿ ਸਕਦੀ ਆ। ਸਾਡੀ ਗੱਲ 'ਚ ਤੈਨੂੰ ਬੋਲਣ ਦੀ ਲੋੜ ਨਹੀਂ ਹੈਗੀ, ਜਵਾਕ ਆ, ਜਵਾਕ ਬਣ ਕੇ ਰਹਿ, ਇਹਦਾ ਕੰਮਕਾਰ ਕਰ ਲੈ ਜਾ।
ਐ ਮਾਂ ਮੂੰਹ ਵਾਲੀ ਗੱਲ ਨਹੀਂ ਹੈਗੀ, ਜੇ ਅਸੀਂ ਮਾਂ ਦੀ ਸਪੋਰਟ ਨਹੀਂ ਕਰਾਂਗੇ ਹੋਰ ਕੌਣ ਕਰੂ ਫਿਰ?
ਤੁਰੀ ਚੱਲ ਫਿਰ, ਮੈਂ ਤਾਂ ਰੋਕਿਆ ਨਹੀਂ ਹੈਗਾ।
ਫਿਰ ਬਈ ਐ ਰੋਜ਼ ਰੋਜ਼ ਜਲੂਸ ਕੱਢਿਆ ਮਾੜਾ, ਤੈਨੂੰ ਮਾਂ ਪਿਓ ਨੇ ਸਿਖਾਇਆ ਨਹੀਂ ਹੈਗਾ ਵੀ ਕਿਵੇਂ ਇੱਜ਼ਤ ਕਰ ਦਿੰਦੇ ਵੱਡੇ ਦੀ?
ਮੇਰੀ ਨਾ ਪਰਵਰਿਸ਼ ਤੇ ਨਾ ਜਾਣੀ ਹੈ ਨਾ, ਘਰਦਿਆਂ ਨੇ ਮੈਨੂੰ ਬਹੁਤ ਕੁਝ ਸਿਖਾਇਆ, ਕਿੱਥੇ ਮੈਂ ਜਿਵੇਂ ਚੱਲਣਾ ਗਾ ਮੈਂ ਵੀ ਚੱਲ ਲੂੰਗੀ, ਤੂੰ ਨਾ ਮੈਨੂੰ ਸਿਖਾ।
ਬਈ ਐਂ ਨੀ ਲੋਟ ਆਉਂਦਾ ਫਿਰ, ਐ ਦੋ ਦਿਨ ਹੀ ਦੇਖਾਂਗੇ ਫਿਰ, ਇੰਨਾ ਦਿਨ ਨਹੀਂ ਲੋਟ ਆਉਂਦਾ ਕੰਮ।
ਤੂੰ ਦੇਖੇਗਾ ਮੈਨੂੰ?
ਫਿਰ ਬਾਈ ਨੂੰ ਦੱਸ ਦਾਂਗੇ ਅਸੀਂ, ਹੋਰ ਕੀ ਹੋਣਾ ਫਿਰ।
ਤਾਂ ਦੱਸ ਵੀ ਤੂੰ ਜਾ ਬਾਈ ਨੂੰ ਦੱਸ ਦੇ।
ਦੱਸੂ ਕੋਈ ਨਾ ਮੈਂ।
ਕੀ ਕਰੂ ਤੇਰਾ ਬਾਈ? ਤੇਰਾ ਵਿਸ਼ਵਾਸ ਹੀ ਨਹੀਂ ਕਰਨਾ ਉਹਨੇ। ਬੋਲਣਾ ਆਉਂਦਾ ਨਹੀਂ ਗਾ, ਅੱਧੀ ਗੱਲ ਸਮਝੋ, ਅੱਧੀ ਗੱਲ ਸਮਝ ਨਹੀਂ ਆਉਂਦੀ ਹੈਗੀ, ਮੈਨੂੰ ਸਮਝਾਊਗਾ।
ਉਹ ਪੁੱਤ ਪ੍ਰੀਤ, ਘਰੇ ਆ ਕੋਈ ਪੁੱਤ?
ਕੌਣ ਹੈ ਬਾਹਰੇ ਆਵਾਜ਼ਾਂ ਜਿਹੀਆਂ ਮਾਰਦਾ? ਪ੍ਰੀਤ ਦਾ ਡੈਡੀ ਆਇਆ। ਅੱਛਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋ ਠੀਕ ਹੋ?
ਹਾਂਜੀ ਹਾਂ, ਵਧੀਆ, ਠੀਕ ਆ। ਤੁਸੀਂ ਦੱਸੋ ਕਿਵੇਂ ਹੋ?
ਹਾਂ ਠੀਕ ਹੈ, ਤੁਸੀਂ ਸਭ ਵਧੀਆ।
ਕਿਵੇਂ ਜੀ, ਤੁਰ ਕੇ ਆਏ ਆ, ਬੱਸ ਤੇ ਆਏ ਹੋ?
ਨਹੀਂ ਜੀ, ਗੱਡੀ ਲੈ ਕੇ ਆਇਆ।
ਗੱਡੀ ਲੈ ਕੇ ਆਏ ਹੋ?
ਹਾਂ।
ਨਾ ਕੀ ਗੱਲ ਕੁੜਮਾ, ਤੇਰੀ ਕੁੜਮਣੀ ਦਾ ਕਿਹੜਾ ਬਾਰ ਛੋਟਾ ਹੈ, ਅੰਦਰ ਲੈ ਆਉਣੀ ਸੀ ਕਿ ਨਿਗਾਹ ਨੂਗਾ ਘਟ ਰਹੀ ਹੈ?
ਨਾ ਨਿਗਾਹ ਕਿੱਥੇ ਘੱਟ ਹੈ, ਨਿਗਾਹ ਤਾਂ ਤੁਹਾਡੇ ਹੁੰਦੇ ਕਿੱਥੇ ਘੱਟ ਜੂ, ਗੱਲ ਕਰ ਵੀ ਵੈਸੇ ਵੀ ਉੱਥੇ ਖਿਲਾਰਤੀ। ਹਾਂ, ਵਿੱਚ ਡੱਬੇ ਡੁੱਬੇ ਲੈ ਕੇ ਆਏ ਸੀ।
ਅੱਛਾ ਮਾਂ ਕੀ ਅੱਛਾ ਚਲੋ ਕੋਈ ਨਾ, ਤੁਸੀਂ ਆ ਜਾਓ। ਪ੍ਰੀਤ ਪੁੱਤ, ਪੁੱਤ ਪ੍ਰੀਤ,
ਕਿੱਥੇ ਪਏ ਨਾ?
ਹਾਂ ਮੰਮੀ।
ਤੇਰਾ ਡੈਡੀ ਆਇਆ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋ ਠੀਕ ਹੈ?
ਵਧੀਆ, ਤੁਸੀਂ ਠੀਕ ਹੋ?
ਠੀਕ ਹੈ, ਵਧੀਆ।
ਦੱਸਿਆ ਵੀ ਨਹੀਂ ਕੁਝ, ਫੋਨ ਤਾਂ ਕਰ ਦਿੰਦੇ ਮੈਨੂੰ ਇੱਕ ਵਾਰੀ।
ਫੋਨ ਫਿਰ ਮੈਨੂੰ ਆਏ ਸੀ ਨਾ, ਮੈਂ ਕਈ ਵਾਰ ਸੱਸ ਨੂੰ ਤੰਗ ਕਰਦੀ ਹੋਵੇਂ, ਮੇਰੇ ਸੁਨੇਹੇ ਤੋਂ ਕਿਤੇ ਫੋਕੀ ਜੀ ਸੇਵਾ ਕਰਨ ਲੱਗ ਜੇ। ਮੈਨੂੰ ਤਾਂ ਤੇਰੇ ਨਾਲ ਇਹਦਾ ਤਰਸ ਵੱਧ ਆਉਂਦਾ।
ਨਹੀਂ ਨਹੀਂ ਜੀ, ਇਹੀ ਜੀ ਗੱਲ ਨਹੀਂ, ਬਹੁਤ ਸਿਆਣੀ ਹੈ ਕੁੜੀ ਤਾਂ।
ਨਹੀਂ ਨਹੀਂ।
ਅੱਛਾ ਅੱਛਾ ਅੱਛਾ।
ਚਲੋ ਤੁਸੀਂ ਬੈਠੋ, ਮੈਂ ਪਾਣੀ ਲਿਆਉਣੀ ਆ ਪੁੱਤ।